ਹਾਲ ਚਾਲ ਜੀ ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਮਸ਼ੀਨ ਦਾ ਕਰ ਲਿਆ ਇਹਦਾ ਕੰਮ। ਇੱਕ ਇਹਦਾ ਕੰਮ ਸਪੈਸ਼ਲ ਕੀਤਾ ਥੋੜਾ ਜਿਹਾ ਵੱਖਰਾ, ਤੇ ਇੱਥੇ ਇਹਦੇ ਇੰਟਰਕੂਲਰ ਲੱਗਿਆ ਹੁੰਦਾ, ਬਹੁਤ ਸੂਈ ਚੱਕਦਾ ਸੀ ਇਹ, ਕਿਉਂਕਿ ਉਹ ਮਿੰਟਾਂ 'ਚ ਭਰ ਜਾਂਦਾ। ਇਸ ਕਰਕੇ ਇਹਨੂੰ ਲਾਤਾ ਆਪਾਂ ਨੇ ਪਾਈਪ, ਕਿਉਂਕਿ ਇੰਟਰਕੂਲਰ ਦੇ ਵਿੱਚ ਹੀ ਹਵਾ ਠੰਡੀ ਹੋ ਕੇ ਜਾਣ ਲਈ ਲਾਇਆ ਵਾ ਸੀ। ਉਹ ਨੇੜੇ ਲਾਇਆ ਵਾ ਜ਼ਿਆਦੇ, ਨਾ ਮੂਹਰੇ ਹੱਥ ਪੈਂਦਾ ਸੀ ਤੇ ਗਰਦਾ ਕਣਕ ਦਾ ਚੋਕ ਹੋ ਜਾਂਦਾ ਸੀ। ਆਪਾਂ ਨੇ ਬਣਾ ਕੇ ਪਾਈਪ ਲਾਤਾ, ਦੇਖੋ ਗੋਲ ਲੋਹੇ ਦਾ। ਪਿੰਨ ਰਿਪੋਰਟਾਂ ਨਹੀਂ ਇੰਜਣ ਨੁਕਸਾਨਿਆ ਜਾਂਦਾ, ਹੋਰ ਤਾਂ ਕੋਈ ਚੱਕਰ ਨਹੀਂ ਸੀ। ਇਸ ਕਰਕੇ ਕਰਿਆ ਕੰਮ, ਕੋਈ ਫਾਇਦਾ ਨਹੀਂ, ਧੱਕਾ ਹੋ ਜਾਂਦਾ ਕਿਤੇ, ਨਹੀਂ ਧਿਆਨ ਜਾਂਦਾ ਕਈ ਵਾਰੀ ਬੰਦੇ ਦਾ। ਹੁਣ ਇਹਨੂੰ ਹਵਾ ਮਾਰਨੀ ਹੈ, ਹਵਾ ਮਾਰ ਕੇ ਜਾਲੀ ਫਿੱਟ ਕਰ ਦੇਣੀ। ਸਹੌਲੀ ਪਹੁੰਚੇ ਵੇ ਆ ਜੀ ਆਪਾਂ ਰੋਟੀ ਲੈ ਕੇ। ਹੁਣ ਇੱਥੋਂ ਵਾਪਸ ਚੱਲਿਆ, ਦੋ ਜਾਣਿਆਂ ਦੀ ਰੋਟੀ ਫੜਾ ਕੇ ਚੱਲਿਆ ਉਰੇ। ਤੇ ਆਹ ਮੋਟਰ ਚੱਲੀ ਆ ਅੱਜ, ਤਿੰਨ ਮੋਟਰਾਂ ਚਲਾਈਆਂ ਤੀ ਰਾਤ, ਲਾਈਟ ਆਈ ਆ ਇੱਕ ਵਜੇ ਦੀ ਕਹਿੰਦੇ, ਤੇ ਸਵੇਰੇ ਭੱਜੀ ਆ। ਆਹ ਪਲਾਟ ਤਾਂ ਗਿਆ ਭਰ। ਆ ਦੇਖੋ ਮੱਕੀ ਤੁਹਾਡੇ ਸਾਹਮਣੇ ਇਦਾਂ ਦੀ ਹੈ। ਕਣਕਾਂ ਨਹੀਂ ਉਰੇ ਹਲੇ ਕੱਟੀਆਂ ਕਿਸੇ ਨੇ, ਉੱਕਣੇ ਖੜੀਆਂ ਨੇ ਤਕਰੀਬਨ ਸਾਰੀਆਂ ਹੀ। ਇੱਕ ਅੱਧੀ ਮਸ਼ੀਨ ਕਿਤੇ ਮਾੜੀ ਮੋਟੀ ਚੱਲੀ ਆ। ਤੇ ਆਹ ਮੋਟਰ ਨਹੀਂ ਚਲਾਈ ਸੀਗੀ, ਇਹ ਦੂਈ ਮੋਟਰ ਦਾ ਹੀ ਪਾਣੀ ਆਇਆ ਵਾ। ਆਹ ਪਟਾ ਹਲੇ ਸੁੱਕਾ ਏ। ਚੌਦਾਂ ਤਰੀਕ ਆ ਜੀ ਅੱਜ, ਤੇ ਬੰਨੇ ਤੇ ਚੱਲਦੀ ਆ ਸਲਾਣੀ ਤੇ ਬੁੜਗੁੱਜਰਾਂ ਦਾ ਬੰਨਾ ਆ ਤੇ ਸ਼ਾਹਪੁਰ ਦਾ ਬੰਨਾ ਸਾਹਮਣੇ ਇੱਧਰ ਰਿੰਪੇ ਬਾਈ ਦੇ ਲੰਬੜਦਾਰ ਸਾਹਿਬ ਦੀ ਚੱਲਦੀ ਆ ਇੱਧਰ ਟਿੱਬੀ ਦੇ ਵਿੱਚ। ਲਾਡੀ ਬਾਈ ਚਲਾ ਰਿਹਾ। ਮੌਸਮ ਅੱਜ ਬੱਦਲਬਾਈ ਜੀ ਤੇ ਹਵਾ ਚੱਲ ਰਹੀ ਆ, ਹਵਾ ਵੀ ਕਾਫੀ ਚੱਲਦੀ ਆ। ਆ ਸਾਹਮਣੇ ਜਿਹੜੀ ਮੱਕੀ ਖੜੀ ਆ ਇਹ ਆਪਣੇ ਪਿੰਡ ਦੀ ਆ, ਤੇ ਆਹ ਬੜਗੁੱਜਰਾਂ ਦੀ ਕਣਕ ਆ। ਤੇ ਜੱਸਾ ਬਾਈ ਨੇ ਛਕ ਲਿਆ ਪ੍ਰਸ਼ਾਦਾ, ਆਪਾਂ ਚੱਲਦੇ ਆ ਮਸ਼ੀਨ ਕੋਲ ਨੂੰ। ਓਕੇ ਰਿਪੋਰਟ ਜੱਸੇ, ਕਿਵੇਂ ਚੱਲਦੀ ਆ ਗੱਡੀ? ਘੈਂਟ। ਮੈਂ ਦੋ ਚਾਰ ਲਾਡੀ ਦੀਆਂ ਸੁਣ ਲਾਂ ਕਾਵਾਂ ਤੇਰੇ ਕੋਲ, ਦੱਸ। ਚੱਲ ਠੀਕ ਆ, ਆ ਗਿਆ। ਮਿੱਤਰੋ, ਸਵੇਰ ਸਵੇਰ ਵਾਲਾ ਜਿਉਂ ਜਿਉਂ ਦਿਨ ਚੜੀ ਜਾਣਾ, ਜਿਉਂ ਜਿਉਂ ਨਾੜ ਨੇ ਭੁਰੀ ਜਾਣਾ, ਤੁਹਾਨੂੰ ਪਤਾ। ਤੇ ਆਉਂਦਾ ਕਿਹੜੇ ਗੇਅਰ 'ਚ ਫੈਂਟੀ ਆਉਂਦਾ ਇਹ ਲਾਡੀ ਬਾਈ? ਤੀਏ 'ਚ, ਤੀਏ ਲੋ 'ਚ ਆਉਂਦੀ ਹੈ ਜੀ, ਤੀਸਰੇ ਲੋ 'ਚ।
ਇੱਧਰ ਨਾੜ ਬਹੁਤ ਆ, ਤੂੜੀ ਬਹੁਤ ਬਣੂਗੀ। ਟਿੱਬੇ ਹੀ ਲੱਗੇ ਪਏ ਨੇ ਝੋਨੇ ਵਾਂਗ।
ਗੱਲ ਇੱਕ ਹੋਰ ਆ, ਸਾਰੀ ਉਹ ਕਣਕ ਖੜੀ ਆ।
ਹਾਂ ਖੜੀ ਆ ਕਣਕ, ਖੜੀ ਆ ਜੀ, ਕਣਕ ਖੜੀ ਆ। ਤੇ ਲਾਡੀ ਬਾਈ ਨਵੇਂ ਕੱਪੜੇ ਪਾਈ ਏਸੀ ਦੇ ਵਿੱਚ ਬੈਠਾ, ਕਹਿੰਦਾ ਨਜ਼ਾਰਾ ਹੀ ਬਹੁਤ ਆ। ਕਹਿੰਦਾ ਇਹਨੇ ਦੂਸਰੀ ਮਸ਼ੀਨ ਵੀ ਚਲਾਈ ਆ ਆਪਣੀ ਡਬਲ ਥ੍ਰੈਸ਼ਰ, ਤੇ ਐਤਕੀ ਇਹ ਚਲਾ ਰਿਹਾ। ਕਹਿੰਦਾ ਦੁੱਗਣਾ ਤਿੱਗਣਾ ਹੀ ਫਰਕ ਆ ਉਹਦੇ ਯਾਰ ਇਹਦੇ ਨਾਲੋਂ। ਸਫਾਈ ਕਿੰਨੀ ਹੋ, ਖਿਚਾਈ ਤਾਂ ਦੋਹਾਂ ਦੀ ਸੇਮ ਹੈ। ਤੇ ਗਰਦ ਧੂੜ ਤੋਂ ਨਜ਼ਾਰਾ, ਠੰਡ 'ਚ ਬੈਠਾ,
ਤੇ ਉੱਤੇ ਤਾਂ ਏਸੀ ਕਰ ਲੈਂਦਾ, ਕਹਿੰਦਾ ਸਿਰ ਦੁਖਣ ਲੱਗ ਗਿਆ।
ਸਿਰ ਦੁਖਣ ਲੱਗ ਗਿਆ। ਗੱਲ ਸਹੀ ਆ। ਚੱਲਦੇ ਆ ਹੁਣ ਆਪਾਂ ਮਸ਼ੀਨ 'ਚ।
ਦੇਖ ਲੈ, ਤੇਈ ਡਿਗਰੀ ਟੈਂਪਰੇਚਰ ਆ।
ਟੈਂਪਰੇਚਰ ਵੀ ਅੰਦਰ ਤੇਈ ਡਿਗਰੀ ਕਰੀ ਫਿਰਦੇ ਨੇ, ਤੇਈ ਡਿਗਰੀ। ਮਜ਼ਾਲ ਆ ਗਰਮੀ ਮੰਨ ਜਾਣ ਜਵਾਨ ਹੈ। ਓ ਆ ਦੇਖੋ, ਹੈ ਕੋਈ ਗਰਦ ਦਾ ਕਾਣੇ ਦਾ ਤੇ ਇੰਨੀ ਜਾਨ ਸੁਖਾਲੀ ਕਰਦੀ ਕੰਪਨੀ ਵਾਲਿਆਂ ਨੇ। ਤੇਰੇ ਦਾ ਲਾਗੇ ਘੇਰਾ ਵਗਣ। ਬਹੁਤ ਵੀਰ ਕਹਿੰਦੇ ਨੇ ਧਾਗਾ ਕਾਹਤੇ ਬੰਨਿਆ ਮਿੱਤਰੋ, ਜਿਹੜਾ ਧਾਗਾ ਬੰਨਿਆ ਨਾ ਇਹ ਗੋਲ ਚੱਕਰ ਕੋ ਇਹਨੂੰ ਸਾਫ਼ ਰੱਖਦਾ, ਨਹੀਂ ਸਾਨੂੰ ਆਪ ਝਾੜਨ ਜਾਣਾ ਪਵੇ। ਲੰਬੜਦਾਰ ਸਾਹਿਬ ਹੋ ਗਏ ਜੀ ਵਿਹਲੇ, ਜੌਂ ਵੀ ਕੱਟੇ ਗਏ, ਕਣਕ ਵੀ ਕੱਟੀ ਗਈ, ਕੰਮ ਰਹਿ ਗਿਆ ਇਕੱਲਾ ਤੂੜੀ ਦਾ। ਉਹ ਇਹਨਾਂ ਨੇ ਦੋ ਦਿਨ ਚ ਉਹ ਵੀ ਨਿਬੇੜ ਲੈਣਾ ਤਕਰੀਬਨ। ਤੇ ਹੁਣ ਆਪਾਂ ਚੱਲਦੇ ਆਂ ਬਿੱਟੂ ਬਾਈ ਦੇ। ਬਿੱਟੂ ਬਾਈ ਪਹੁੰਚ ਗਿਆ, ਟਰੈਕਟਰ ਲੈ ਗਿਆ। ਦੇਖੋ ਆ ਖੜਾ ਕੋਨੇ ਤੇ, ਤੇ ਟਰੈਕਟਰ ਆ ਖੜਾ ਨਾਲੇ ਆ। ਇਧਰੋਂ ਨਿਕਲ ਕੇ ਆਪਾਂ ਜਦੇ ਬਿੱਟੂ ਬਾਈ ਦੇ ਵੜ ਜਾਣਾ। ਦੋ ਖੇਤ ਨੇ ਉਰੇ ਮੈਨੂੰ ਲੱਗਦਾ, ਖਣੀ ਦੋ ਨੇ ਖਣੀ ਢਾਈ ਨੇ। ਜੌਆਂ ਦੇ ਲਾਂਗੇ ਦਾ ਫਰਕ ਹੀ ਹੁੰਦਾ, ਦੇਖੋ ਵਾਈਟ ਵਾਈਟ ਲਾਂਗਾ ਤੇ ਆਹ ਕਣਕ ਦਾ ਇਹ ਸੁਨਹਿਰੀ ਸੁਨਹਿਰੀ ਆ। ਆ ਬਿੱਗਾ ਕਿੱਥੋਂ ਸੀਗਾ। ਲਓ ਜੀ ਮਿੱਤਰੋ, ਦਲਬਾਰਾ ਸਾਹਿਬ ਦੇ ਲਾਗੇ ਜੀ ਕੱਟਣ, ਤੇ ਆਹ ਪਲਾਟ ਦੇ ਵਿੱਚ ਕਣਕ ਖੜੀ ਆ, ਸਾਫ ਸੁਥਰੀ ਆ ਸਾਰੀ। ਲਾਤਾ ਕੱਟ।
ਪਹਿਲਾ ਟੈਂਕ ਲੱਗੇ ਨੇ ਦਲਵਾਰਾ ਸਾਹਿਬ ਦੇ ਕੱਢਣ, ਤੇ ਨਾੜ ਦੁਪਹਿਰੇ ਜਾ ਕੇ ਥੋੜਾ ਜਿਹਾ ਭੁਰਨ ਲੱਗ ਜਾਂਦਾ, ਭੁਰਨ ਲੱਗ ਜਾਂਦਾ, ਫਿਰ ਵੀ ਦੇਖੋ ਪੂਰਾ ਪਿਆ ਉੱਤੇ ਐਨ। ਕਣਕ ਬਹੁਤ ਸ਼ਾਨਦਾਰ ਖੜੀ ਆ, ਬਹੁਤ ਜ਼ਿਆਦੇ, ਇੱਕ ਵੀ ਡੱਕਾ ਨਹੀਂ ਡਿੱਗਿਆ ਹੋਇਆ, ਤੁਹਾਡੇ ਸਾਹਮਣੇ ਹੀ ਆ ਦੇਖੋ। ਪੱਕੇ ਗਾਹਕ ਨੇ ਆਪਣੇ ਪੁਰਾਣੇ, ਬਹੁਤ ਲੰਬੇ ਸਮੇਂ ਤੋਂ ਜੱਦੀ ਆਪਾਂ ਕੰਬਾਈਨ ਰੱਖੀ ਆ, ਜਦ ਹੀ ਉਹੀ ਕਿਸਾਨ ਭਰਾਵਾਂ ਦੇ ਵੱਢਦੇ ਆ ਰਹੇ ਆ, ਉਹੀ ਨੇ ਪੁਰਾਣੇ ਹੀ। ਨਵਿਆਂ ਦਾ ਆਪਾਂ ਨੂੰ ਕੋਈ ਜ਼ਿਆਦਾ ਚਾਅ ਨਹੀਂ ਹੁੰਦਾ ਤੇ ਪੁਰਾਣਿਆਂ ਦਾ ਕੰਮ ਟਾਈਮ ਨਾਲ ਨਿਬੜ ਜਾਵੇ, ਬਹੁਤ ਵਧੀਆ ਗੱਲ ਹੈ। ਆ ਵਿੱਚ ਬੈਠਾ ਦਰਬਾਰਾ। ਲਾਡੀ ਨੂੰ ਪੂਰਾ ਹਿਸਾਬ ਕਿਤਾਬ ਆ ਮਸ਼ੀਨ ਦਾ, ਖੱਲੀ ਫਿਰਦਾ। ਵੱਟਾਂ ਤੇ ਆ ਕੇ ਥੋੜੀ ਜਿਹੀ ਬੁੜਕਦੀ ਆ ਮਸ਼ੀਨ, ਤੇ ਬਾਕੀ ਦੇਖ ਲਓ ਐਨ ਜਾਂਦੀ ਆ ਵਿੱਚ ਦੀ। ਜਦ ਤੀਆ ਬੰਦਾ ਵਿੱਚ ਵੜ ਜਾਂਦਾ, ਆਪਦੇ ਆਪ ਨਿਕਲਿਆ ਅਗਰ ਜਗ੍ਹਾ ਤਾਂ ਹੈ ਨਹੀਂ, ਬੈਠਾ ਰਹਿਣ ਦੇ ਉਹਨੂੰ। ਤਾਰ ਦੇ ਮਸ਼ੀਨ ਚੱਲਦੀ ਆ। ਫਾਰਮ ਹੈ ਜੌਆਂ ਦਾ, ਇਹ ਛੱਡ ਕੇ ਪਰੇ ਕਣਕ ਵੱਢਣੀ ਆ। ਦੇਖੋ ਇਹ ਵੀ ਕਰਾਲੀ ਵਾਲਿਆਂ ਵਾਂਗ ਕੰਡੀ ਏਰੀਆ ਬਣਾਇਆ ਪਿਆ। ਅੱਜ ਸਵੇਰ ਦੇ ਹੀ ਕੁਛ ਕਰਦੇ ਆ, ਨਾਲ ਕਣਕ ਤੇ ਨਾਲ ਜੌਂ। ਹਰੇਕ ਨੇ ਵਿੱਘਾ ਕੁ ਥਾਂ ਡੰਗਰਾਂ ਵਾਸਤੇ, ਪਸ਼ੂਆਂ ਵਾਸਤੇ ਜ਼ਰੂਰ ਬੀਜਿਆ ਵਾ। ਇੱਥੇ ਪਹਿਲਾਂ ਹਰਾ ਦੀ ਕਹਿੰਦੇ, ਫਿਰ ਜੌਂ ਬੀਜ ਤੇ ਕਣਕ ਦੇ ਵਿਚਾਲੇ ਜੌਂ ਨੇ। ਪਹਿਲਾਂ ਲੰਬੜਦਾਰ ਸਾਹਿਬ ਦੇ ਵੱਢ ਕੇ ਆਇਆ, ਹੁਣ ਦਲਵਾਰੇ ਬਾਈ ਦੇ ਵੱਢਣੇ ਨੇ। ਘੇਰੇ ਵੱਜ ਜਾਂਦੇ ਨੇ, ਜੇ ਇਹੀ ਜੌਂ ਸਾਈਡ ਤੇ ਹੁੰਦੇ ਉਹ ਕਣਕ ਇਹਦੇ ਨਾਲ ਵੱਢੀ ਜਾਣੀ ਸੀ, ਹੋਰ ਕੋਈ ਚੱਕਰ ਨਹੀਂ। ਇਦਾਂ ਦਾ ਕੰਮ ਹੋ ਗਿਆ ਤੇ ਸਾਈਡ ਤੇ ਬਹਿ ਗਈ। ਟੋਚਨ ਪਾ ਰਹੇ ਆ ਛਪੰਜਾ ਵੀਹ ਛੱਤੀ ਤੀਹ ਤੇ ਸੋਨਾਲੀਕਾ। ਖਾਲ 'ਚ ਬੈਠ ਗਈ। ਚੱਲਦੇ ਕੰਮ 'ਚ ਇਹੋ ਜਿਹੇ ਕੰਮ ਆਮ ਹੁੰਦੇ ਨੇ, ਨਾਰਮਲ ਗੱਲਾਂ ਨੇ, ਕਿਸਾਨ ਭਰਾਵਾਂ ਲਈ ਹੁੰਦੇ ਰਹਿੰਦੇ ਨੇ, ਕੋਈ ਵੱਡੀ ਗੱਲ ਨਹੀਂ, ਬੰਦਿਆਂ ਨਾਲੇ ਹੁੰਦੀਆਂ ਨਾਲੇ। ਤਰੋ ਇੱਧਰ ਚੱਲਦੀ ਆ, ਕੱਲੀ ਕਣਕ ਨਹੀਂ ਵੱਢਦੇ ਅਸੀਂ, ਨਾਲ ਸਰੋਂ ਵੀ ਵੱਢਦੇ ਆ। ਦੇਖੋ ਕਣਕ ਐਂਡ ਸਰੋਂ ਆ ਇਹ, ਆ ਦੇਖੋ ਵਿੱਚ ਸਰੋਂ ਵੀ ਆ। ਲਾਣਦਾਰਾ ਰੇਟ ਡਬਲ ਲੱਗੂਗਾ, ਨਾਲ ਸਰੋਂ ਵੀ ਵੱਢਦੇ ਆ। ਲਓ ਜੀ ਮਿੱਤਰੋ, ਸ਼ਾਮਾਂ ਗਈਆਂ ਹੋ, ਸੂਰਜ ਛਿਪਣ ਲੱਗ ਗਿਆ ਤੇ ਆਪਣਾ ਪਲਾਟ ਇਹ ਵੀ ਕੱਟਿਆ ਗਿਆ ਤੇ ਕਟਰ ਲਾ ਕੇ ਹੁਣ ਆਪਾਂ ਗਾਹਾਂ ਜਾਣਾ। ਦਾਣੇ ਲੱਗੇ ਨੇ ਪਾਉਣ ਟਰਾਲੀ ਦੇ ਵਿੱਚ ਬੰਦੇ।
ਵੱਡਾ ਪੰਗਾ ਮਸ਼ੀਨਾਂ ਵਾਲਿਆਂ ਨੂੰ ਇਹਦਾ ਪੈਂਦਾ, ਜਿਹੜੀਆਂ ਬਿਜਲੀ ਦੀਆਂ ਤਾਰਾਂ ਨੇ। ਦੇਖੋ, ਆਹ ਦੇਖੋ, ਹੁਣ ਤਿੰਨੇ ਤਾਰਾਂ ਜੁੜੀਆਂ ਪਈਆਂ ਨੇ ਆਪਸ ਵਿੱਚ। ਬਹੁਤ ਔਖਾ ਕੰਮ ਆ ਇਹ, ਸਾਰਿਆਂ ਨਾਲੋਂ ਵੱਡਾ ਕੰਮ ਆ, ਪੂਰਾ ਰਿਸਕੀ। ਸੁੱਚ ਕੱਟੀ ਵੀ ਆ ਤਾਂ ਲੋਟ ਆ ਗਿਆ। ਆ ਗਏ ਜੀ ਆਪਣੇ ਫੋਰਮੈਨ ਸਾਹਿਬ ਦੇ, ਜੱਗੇ ਬਾਈ ਉਹਨਾਂ ਦੇ। ਰਾਹਾਂ ਦੀ ਬਹੁਤ ਦਿੱਕਤ ਆ, ਬਹੁਤ ਔਖਾ ਉਰੇ ਗਟਰ ਪਾਇਆ, ਬਹੁਤ ਖੱਜਲ ਖਵਾਰੀ ਕਰਕੇ ਜਗ੍ਹਾ ਘੱਟ ਆ ਤੇ ਲਾਗੇ ਕੱਟ ਲਾਉਣ। ਤੇ ਹੁਣ ਆਪਾਂ ਚੱਲਦੇ ਹਾਂ ਸਹੌਲੀ ਨੂੰ, ਆਪਾਂ ਜਾਣਾ ਰੋਟੀ ਲੈ ਕੇ। ਇੱਥੇ ਦੋ ਖੇਤ ਨੇ, ਵੱਢ ਕੇ ਆ ਜਾਣਗੇ ਪਿੰਡ ਨੂੰ। ਡਿੱਗੀ ਪਈ ਆ ਲਵਾ ਲਵਾ ਤਾਂ, ਬਾਕੀ ਠੀਕ ਆ। ਇਹ ਉਹ ਖੇਤ ਆ ਜਿਹਦੇ 'ਚ ਝੋਨਾ ਵੱਢਿਆ ਦੀ ਆਪਾਂ, ਫੁੱਲ ਕੱਟਿਆ ਹੋਇਆ, ਸੁਹਾਗਾ ਵੱਜਿਆ ਹੋਇਆ, ਘੇਰਾ ਵਗਣ ਲੱਗੇ ਨੇ। ਚੱਲਦੇ ਆ ਹੁਣ ਆਪਾਂ ਸਹੌਲੀ, ਉੱਥੇ ਪ੍ਰਸ਼ਾਦਾ ਪਾਣੀ ਦੇ ਕੇ ਆਉਣਾ। ਦੋ ਬੰਦੇ ਨੇ, ਲਾਣੇਦਾਰ ਆ ਤੇ ਰਾਜੂ ਆ।